ਗਾਣਾ ਗਾਇਆ, ਉਹਨੇ ਸਾਰੀ ਦੁਨੀਆ ਨੂੰ ਗਾਲ ਕੱਢੀ, ਉਹਨਾਂ ਨੇ ਕਿਹਨੂੰ ਗਾਲ ਕੱਢਤੀ? ਗਾਣਾ ਉਹਨਾਂ ਦਾ? ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਗਾਣਾ ਉਹਨਾਂ ਦਾ? ਜਿਹੜੇ ਸਿੰਗਰ ਨੇ ਗਾਇਆ, ਤੁਹਾਡੇ ਗੋਡਿਆਂ 'ਚ ਜਾਣਾ, ਵੜੋ ਉੱਧਰ। ਬੰਦਾ ਇਹ ਕਹਿ ਸਕਦਾ ਅਸੀਂ ਅੱਗ ਲਾ ਦਾਂਗੇ ਦੁਕਾਨ ਨੂੰ? ਤੇਰੀ ਔਕਾਤ ਕੀ ਹੈ ਯਾਰ?
ਅੱਗ ਲਾ ਦਾਂਗੇ, ਹਾਂ, ਅੱਗ ਲਾ ਦਾਂਗੇ, ਫੂਕ ਦਾਂਗੇ ਦੁਕਾਨ ਨੂੰ ਜੇ ਉਹਨੇ ਵੀਡੀਓ ਡਿਲੀਟ ਨਾ ਕੀਤੀ।
ਕਿੱਦਾਂ ਐਡਾ ਐਡਾ ਮਤਲਬ ਸਮਾਨ ਲੱਦ ਕੇ ਡਰਾਮਾ ਜਿਹਾ ਕਰਕੇ ਯਾਰ, ਤੁਸੀਂ ਕਿਸੇ ਦੇ ਅੰਦਰ ਵੜ ਰਹੇ ਹੋ ਤੇ ਗਾਹਕ ਬੈਠੇ ਆ ਤੇ ਕੁੜੀਆਂ ਬੈਠੀਆਂ, ਮੁੰਡੇ, ਤੁਸੀਂ ਕੀ ਕਰਨਾ ਚਾਹੁੰਦੇ ਹੋ? ਗੁੰਡੇ ਹੋ ਤੁਸੀਂ?
ਪਰ ਕਿਤੇ ਨਾ ਕਿਤੇ
ਮੈਂ ਬਣਾਉਣਾ ਉਹਲੇ, ਮੈਂ ਬਣਾਉਂਗਾ ਉਸ ਗਾਣੇ ਤੇ ਵੀਡੀਓ। ਉਹਨੂੰ ਕਹਾ ਤੇਰੀ ਇੱਥੇ ਆ ਜੀ।
ਅੱਛਾ, ਮੈਂ ਇੱਕ ਚੀਜ਼, ਹਾਂ,
ਸਾਰੀ ਦੁਨੀਆ ਲੱਗ ਜਾਂਦੀ ਥੱਲੇ ਭੇਡ ਚਾਲੇ 'ਚ, ਉਹ ਇਹਨਾਂ ਨੇ ਐ ਕਰਤਾ, ਕੀ ਕਰਤਾ?
ਮਤਲਬ ਕਿਤੇ ਨਾ ਕਿਤੇ ਫਿਰ ਸੱਚ ਹੈ,
7700 ਜਿਹੜੇ ਬੰਦਿਆਂ ਨੇ ਬਣਾਇਆ ਵਿਆ, ਉਹਦੇ ਮਗਰ ਕਿਉਂ ਨਹੀਂ ਪੈਂਦੇ?
ਮਤਲਬ ਇਹ ਕਹਾਵਤ ਜਿਹੜੀ ਸੱਚ ਹੈ ਫਿਰ, ਦਬਦਿਆਂ ਨੂੰ ਦਬਾਣਾ। ਕਿ ਲੱਗਦਾ ਹੈ ਕਿ 7700 ਬੰਦਿਆਂ ਨੇ ਰੀਲਾਂ ਬਣਾਈਆਂ, ਉਹਨਾਂ ਕੋਲ ਨਹੀਂ ਪਹੁੰਚੇ, ਸਿਰਫ ਵਾਇਰਲ ਜਿਹੜੇ ਬੰਦੇ ਸੀ ਉਹਨਾਂ ਕੋਲੇ ਪਹੁੰਚ ਗਏ।
ਬਿਲਕੁਲ। ਹਾਂ, ਜਾਵੇ ਨਾ। ਮੈਂ ਕਹਿੰਦਾ ਯਾਰ ਮੈਂ 1 ਘੰਟੇ ਬਾਅਦ ਲੋਡ ਕਰੂੰਗਾ, ਮੈਂ ਕਹਿ ਕੇ ਲੋਡ ਕਰ ਰਿਹਾ ਤੁਹਾਡੇ ਕੈਮਰੇ ਤੇ।
ਪਰ ਕਿਤੇ ਨਾ ਕਿਤੇ ਲੱਗਦਾ ਨਹੀਂ।
ਐਡੀ ਐਡੀ ਵਲਗੈਰਿਟੀ ਫੇਸਬੁੱਕ ਤੇ ਫੈਲੀ ਪਈ ਹੈ, ਇੰਸਟਾਗ੍ਰਾਮ ਤੇ ਕੁੜੀਆਂ ਨਿਊਡ ਤੱਕ ਚੱਲੀਆਂ ਪਈਆਂ। ਜਾਂ ਫਿਰ ਸਾਰਿਆਂ ਕੋਲ ਤੂੰ ਠੇਕਾ ਲੈ ਲਿਆ ਤਾਂ। ਜਿਹੜੀ ਪਹਿਲੀ ਵੀਡੀਓ ਇਦਾਂ ਦੀ ਯਾਰ, ਉਹਨੇ ਕਿਸੇ ਨੂੰ ਗਾਲ ਨਹੀਂ ਕੱਢੀ, ਇੱਕ ਗਾਣਾ ਬਣਿਆ ਹੋਇਆ। ਪਹਿਲੀ ਗੱਲ ਤਾਂ ਸਿੰਗਰ ਦੇ ਛਿੱਤਰ ਮਾਰੋ, ਤੁਹਾਡੀ ਔਕਾਤ ਹੈਗੀ ਤਾਂ। ਔਕਾਤ ਨਹੀਂ ਹੈਗੀ ਇਹਨਾਂ ਦੀ। ਝੂਠਾ ਬੰਦਾ, ਮਿੰਟ ਮਿੰਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਖਾ ਕੇ ਨਸ਼ਾ ਪੱਤਾ ਕਰਨ ਵਾਲਾ ਬੰਦਾ, ਇਹ ਸਾਨੂੰ ਇਹ ਸਰਟੀਫਿਕੇਟ ਦੇ ਰਹੇ। ਮੁੰਡੇ ਦੀ ਦੇਖੋ, ਉਹ ਪੇਸ਼ ਕਰ ਰਿਹਾ ਵੀਡੀਓ ਵੀ 50,000 ਰੁਪਏ ਮੰਗਦੇ, ਕਿਉਂ ਪਰਚਾ ਨਹੀਂ ਹੁੰਦਾ ਇਹਨਾਂ ਦੇ?
ਪਰ ਮੰਗੂ ਮੱਟ ਦਾ ਕਹਿਣਾ ਉਹਦੇ ਵਿੱਚ ਮੈਂ ਨਹੀਂ ਹੈਗਾ ਵੀਡੀਓ ਦੇ ਵਿੱਚ
ਮੈਂ ਨਹੀਂ ਆਖਦਾ, ਜਿਹੜੇ ਭਾਪੇ ਤੇਰੇ ਨਾਲ ਖੜੇ ਉਹ ਤੇਰੇ ਹੀ ਨੇ, ਕਿਸੇ ਹੋਰ ਦੇ ਨਾਲ ਗਏ ਨੇ? ਤੁਹਾਨੂੰ ਵੀ ਪਤਾ ਅੱਜ ਕੱਲ ਜਿਹੜੇ ਫੇਸਬੁੱਕ ਤੇ ਇਨਫਲੂਐਂਸਰ ਨੇ, ਉਹ ਪੈਸੇ ਲੈਂਦੇ ਨੇ, ਪ੍ਰਮੋਸ਼ਨ ਕਰਦੇ ਨੇ।
ਜੀ। ਜੀ,
7700 ਰੀਲਾਂ ਉਹਦੀਆਂ ਬਣੀਆਂ, ਕਿਆ ਉਹਦੇ ਚ ਕੋਈ ਸਿੱਖ ਬੰਦਾ ਨਹੀਂ ਸੀ ਜਿਹਨੇ ਹੋਰ ਰੀਲ ਬਣਾਈ ਹੋਏਗੀ? ਜਿਹੜਾ ਡਰਾਮੇਬਾਜ਼ੀ, ਹਰ ਚੀਜ਼ ਨੂੰ ਧਰਮ ਨਾਲ, ਹਰ ਚੀਜ਼ ਨੂੰ ਉਹਦੇ ਨਾਲ।
ਵੀਡੀਓ ਡਿਲੀਟ ਕੀਤੀ ਜਾਵੇ, ਅਗਰ ਨਹੀਂ ਕਰੀ ਜਾਵੇਗੀ ਤੇ ਨਹੀਂ ਤਾਂ ਅੱਗ ਲਗਾ ਦਿੱਤੀ ਜਾਊਗੀ, ਪਰਚਿਆਂ ਤੋਂ ਅਸੀਂ ਡਰਦੇ ਨਹੀਂ।
ਕਾਹਦੀ ਯਾਰ? ਮੈਂ ਕਹਿੰਦਾ ਸਹਿਜ ਅਰੋੜਾ, ਮੈਂ ਕਿਹਾ ਯਾਰ ਮੈਂ ਸਹਿਜ ਅਰੋੜੇ ਨੂੰ ਕਹਿੰਦਾ ਤੁਹਾਡੇ ਚੈਨਲ ਦੇ ਮਾਧਿਅਮ, ਅਸੀਂ ਖੜੇ ਆ ਯਾਰ ਠੋਕ ਕੇ। ਅਸੀਂ ਬਾਰ-ਬਾਰ ਕਹਿੰਦੇ ਆ ਵੀ ਜਾਣ ਜਾਣ ਕੇ ਇਹ ਕੋਈ ਪ੍ਰਵਾਸੀ ਜਾਂ ਪੰਜਾਬੀ ਦੀ ਲੜਾਈ ਇਹ ਨਹੀਂ ਲੜਦੇ। ਮੈਂ ਹਰ ਵਾਰੀ ਕਹਿੰਦਾ ਇਹ ਲੜਾਈ ਲੜਦੇ ਨੇ ਸਿੱਖ ਔਰ ਹਿੰਦੂ ਦੀ।
ਸੋ ਬਿਲਕੁਲ
ਫਿਰ ਇਹਨਾਂ ਨੇ ਹਕੂਮਤ ਦਾ ਧੱਕਾ, ਹਕੂਮਤ ਦਾ ਧੱਕਾ, ਹਕੂਮਤ ਦਾ ਧੱਕਾ ਕਰਨ ਲੱਗ ਜਾਣਾ। ਇਹਨਾਂ ਕੋਲ ਇੱਕੋ ਹੀ ਡਰਾਮਾ ਰਹਿ ਗਿਆ। ਜਦੋਂ ਜੁੱਤੀਆਂ ਪੁਲਿਸ ਮਾਰਦੇ ਆਂਦੀ, ਉਦੋਂ ਕਹਿੰਦੇ ਦੇਖਿਆ ਅਸੀਂ ਗੁਲਾਮ ਆ, ਅਸੀਂ ਗੁਲਾਮ ਆ, ਸਾਡੇ ਨਾਲ ਇਦਾਂ ਹੁੰਦਾ। ਇਹ ਡਰਾਣ ਡਰੂਣ ਵਾਲੀ ਗੱਲਾਂ ਨਾ ਕਰੋ ਯਾਰ ਫਾਲਤੂ ਦੀਆਂ। ਨਾ ਡਰਦੇ ਆ ਕਾਹਦੇ ਲਈ ਤੁਸੀਂ? ਕਿਹੜਾ ਅਧਿਕਾਰ ਹੈ? ਪਰ ਇਹਨਾਂ ਖੋਤੀਆਂ ਤੇ ਵੀ ਨੱਥ ਪਾਣੀ ਚਾਹੀਦੀ ਨਾਲ, ਜਿਹੜੀਆਂ ਖੋਤੀਆਂ ਮੂੰਹ ਚੱਕ ਕੇ ਕਿੱਥੇ ਵੀ ਡੰਡੇ 'ਚ ਵੜ ਗਏ, ਭਾਲੇ ਫੜ ਕੇ ਵੜ ਜਾਂਦੇ।
ਜੀ,
ਕਿਹੜਾ ਅਧਿਕਾਰ ਕਿਸ ਤਰ੍ਹਾਂ ਇਹਨਾਂ ਕੋਲੋਂ? ਕੀ ਕਰਤਾ ਉਹਨੇ ਯਾਰ?
ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਵੜਨਾ ਕਿੰਨਾ ਕੁ ਜਾਇਜ਼ ਸਮਝਦੇ ਹੋ?
ਪਹਿਲਾਂ ਕਿੱਦਾਂ ਯਾਰ, ਕਿਹੜਾ ਜਾਇਜ਼ ਹੈ, ਕਿੱਦਾਂ ਜਾਇਜ਼ ਹੈ? ਮੈਨੂੰ ਸਮਝਾਓ ਨਾ, ਕੀ ਇਹਨਾਂ ਕੋਲ ਅਧਿਕਾਰ ਕੀ ਹੈ? ਇਹ ਮੂੰਹ ਚੱਕਦੇ, ਕਿਰਪਾਨਾਂ ਲਟਕਾ ਕੇ ਜਿੱਥੇ ਮਰਜ਼ੀ ਵੜੀ ਜਾਂਦੇ ਯਾਰ।
ਇੱਥੇ ਲੁਧਿਆਣੇ ਦਾ ਸਾਡਾ ਇੱਕ ਬੰਦਾ, ਉਹਦੇ ਬ੍ਰੋਡਕਾਸਟ ਤੇ ਆ ਕੇ ਉਹਨੇ ਇੰਟਰਵਿਊ ਕੀਤੀ ਵੀ ਤੂੰ ਆਪਣੀ ਇੱਕ ਗੱਲ ਨੂੰ ਯਾਰ ਜੇ ਤਾਂ ਤੂੰ ਉਸ ਥਰੂ ਉਹਦੇ ਥਰੂ ਪਬਲਿਸਿਟੀ ਲੈਣ ਦੀ ਕੋਸ਼ਿਸ਼ ਕਰ ਰਿਹਾ, ਫਿਰ ਤੇਰੀ ਗਲਤੀ ਹੈ।
ਕਹਿਣਾ ਵਾ ਮੰਗੂ ਮੱਟ ਦਾ ਕਹਿਣਾ ਹੈ, ਉਹ ਵੀਡੀਓ ਇਹ ਗੱਲ ਕਹੀ ਹੈ ਕਿ ਇਹ ਸਿੱਖ ਨਹੀਂ ਹੈਗਾ ਸਹਿਜ ਅਰੋੜਾ, ਕਿ ਇਹ ਸਿੱਖਾਂ ਇਹ ਸਿੱਖ ਦੇ ਰੂਪ ਦੇ ਉੱਤੇ ਬਹਿ ਰੂਪੀ ਹੈ।
ਯਾਰ ਇਹ ਸਰਟੀਫਿਕੇਟ ਦੇਣਗੇ। ਇਹ ਆਪ ਕੀ ਹੈ? ਇਹ ਆਪ ਕੀ ਹੈ? ਆਪਣੀ ਪਹਿਚਾਣ ਦੱਸੇ, ਆਪ ਕੀ ਹੈ?
ਤੇ ਬਾਣਾ ਤਾਂ ਪਾਇਆ ਹੋਇਆ ਨਾ।
ਬਾਣਾ ਪਾਉਣ ਨਾਲ ਮਤਲਬ ਕੀ ਹੈ ਵੀ ਕੱਲ ਨੂੰ ਬਾਣਾ, ਇਹੀ ਤਾਂ ਅਸੀਂ ਰੋਂਦੇ ਪਿੱਟਦੇ ਪਏ ਆ ਵੀ ਬਾਣੇ ਨੂੰ ਅਮਰਿਆਦਿਤ ਕਰ ਰਹੇ ਨੇ ਇਹ ਲੋਕ। ਬਾਣਾ ਪਾਉਣ ਦਾ ਮਤਲਬ ਕੀ ਹੋ ਗਿਆ? ਤੁਸੀਂ ਕਿਹੜੇ ਅਸੂਲ ਫਾਲੋ ਕਰ ਰਹੇ ਆ? ਸਾਫ ਉਹਦੀ ਵੀਡੀਓ ਪਾਈ ਆ ਉਹਨੇ, ਸਹਿਜ ਅਰੋੜਾ ਨੇ ਵੀ 50,000 ਰੁਪਏ ਮੰਗਦੇ ਪਏ ਆ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਬ੍ਰੇਕਿੰਗ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਿ ਤੁਹਾਡਾ ਸਵਾਗਤ ਕਰਦਾ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਅਕਸਰ ਸੁਰਖੀਆਂ ਦੇ ਵਿੱਚ ਰਹਿਣ ਵਾਲਾ ਵਾਇਰਲ ਕਪਲ ਕੁੱਲੜ ਪੀਜ਼ਾ ਵਾਲੇ, ਜਿਹੜੇ ਕਿ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਉਸ ਉੱਥੇ ਉਹਨਾਂ ਦੀ ਇੱਕ ਸੋਸ਼ਲ ਮੀਡੀਆ ਤੇ ਇੱਕ ਹੋਰ ਵੀਡੀਓ ਵਾਇਰਲ ਹੁੰਦੀ ਪਈ, ਜਿਸ ਤੋਂ ਬਾਅਦ ਜਿਹੜਾ ਲੋਕ ਵੀ ਜਿਹੜੇ ਨੇ ਉਹਨਾਂ ਤੋਂ ਕਾਫੀ ਨਿਰਾਸ਼ ਹੁੰਦੇ ਦਿਖਾਈ ਦੇ ਰਹੇ ਨੇ। ਕਮੈਂਟਾਂ ਦੇ ਵਿੱਚ ਲੋਕਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਤੁਸੀਂ ਗਾਲ ਜਿਹੜੀ ਕੱਢੀ ਇਸ ਵੀਡੀਓ ਦੇ ਵਿੱਚ, ਅਪਸ਼ਬਦ ਬੋਲਿਆ, ਉਹ ਕਾਫੀ ਗਲਤ ਹੈ। ਉਸ ਤੋਂ ਬਾਅਦ ਜਿਹੜਾ ਉਹਨਾਂ ਦੀ ਦੁਕਾਨ ਦੇ ਉੱਤੇ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਪਹੁੰਚਦੀਆਂ ਨੇ, ਜਿਨ੍ਹਾਂ ਵੱਲੋਂ ਜਾ ਕੇ ਕਿਹਾ ਜਾਂਦਾ ਹੈ ਕਿ ਵੀਡੀਓ ਡਿਲੀਟ ਕੀਤੀ ਜਾਵੇ ਜਾਂ ਫਿਰ ਤੇਰੀ ਦੁਕਾਨ ਨੂੰ ਜਿਹੜਾ ਅੱਗ ਲਾ ਦਿੱਤੀ ਜਾਵੇਗੀ। ਉਸ ਤੋਂ ਬਾਅਦ ਜਿਹੜਾ ਵੀਡੀਓ ਜਿਹੜੀ ਆ ਕਾਫੀ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਹੈ। ਸੋ ਉਸ ਤੋਂ ਬਾਅਦ ਹੁਣ ਜਿਹੜਾ ਕੁੱਲੜ ਪੀਜ਼ਾ ਦੇ ਜਿਹੜੇ ਨੇ ਸਹਿਜ ਅਰੋੜਾ, ਉਹਨਾਂ ਵੱਲੋਂ ਵੀਡੀਓ ਪਾਈ ਗਈ ਹੈ, ਕਿਹਾ ਗਿਆ ਕੋਈ ਐਲੀਗੇਸ਼ਨ ਜਿਹੜੇ ਨੇ ਨਿਹੰਗ ਸਿੰਘਾਂ ਦੇ ਉੱਤੇ ਲਗਾਏ ਗਏ ਨੇ। ਉਸ ਦੇ ਟੌਪਿਕ ਤੇ ਅੱਜ ਗੱਲਬਾਤ ਕਰਨ ਲਈ ਪਹੁੰਚੇ ਆ। ਰੋਹਿਤ ਸਾਨੀ ਸਾਡੇ ਨਾਲ ਮੌਜੂਦ ਹੋਣਗੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਨਮਸਕਾਰ ਜੀ।
ਜੈ ਸ਼੍ਰੀ ਰਾਮ ਜੀ, ਜੈ ਮਾਤਾ ਦੀ।
ਸਭ ਤੋਂ ਪਹਿਲਾਂ ਇਹ ਮੈਂ ਗੱਲ ਕਰਨਾ ਚਾਹੂੰਗਾ ਕਿ ਕੁੱਲੜ ਪੀਜ਼ਾ, ਜਿਹੜੇ ਕਿ ਪਹਿਲਾਂ ਵੀ ਤੁਹਾਡੇ ਨਾਲ ਮੈਂ ਇਸ ਟੌਪਿਕ ਤੇ ਗੱਲਬਾਤ ਕਰ ਚੁੱਕਿਆ ਵਾਂ, ਸੋ ਅੱਜ ਇੱਕ ਵਾਰੀ ਫਿਰ ਤੋਂ ਇਸ ਟੌਪਿਕ ਤੇ ਗੱਲਬਾਤ ਕਰਨ ਲਈ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ। ਤਾਂ ਸਭ ਤੋਂ ਪਹਿਲਾ ਸਵਾਲ ਇਹੀ ਹੈ ਕਿ ਉਹਨਾਂ ਵੱਲੋਂ ਜਿਹੜੀ ਇੱਕ ਵੀਡੀਓ ਪਾਈ ਗਈ ਹੈ ਸੋਸ਼ਲ ਮੀਡੀਆ ਦੇ ਉੱਤੇ, ਜਿਹਦੇ ਵਿੱਚ 7700 ਜਿਹੜੀ ਹੈ ਉਹਦੇ ਤੇ ਰੀਲਾਂ ਬਣੀਆਂ, ਤੇ ਉਸ ਤੋਂ ਬਾਅਦ ਕੱਲ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਪਹੁੰਚਦੀਆਂ ਨੇ, ਵੀਡੀਓ ਡਿਲੀਟ ਕਰਾਉਣ ਦੀ ਗੱਲ ਕਹੀ ਜਾਂਦੀ ਹੈ, ਤੇ ਸਹਿਜ ਅਰੋੜਾ ਵੀ ਵੱਲੋਂ ਵੀ ਜਿਹੜੀ ਹੁਣ ਵੀਡੀਓ ਪਾਈ ਗਈ ਹੈ, ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਸੋਸ਼ਲ ਮੀਡੀਆ ਤੇ ਪਾਈ ਹੈ?
ਦੇਖੋ ਬ੍ਰਦਰ, ਕੋਈ ਵੀਡੀਓ ਪਹਿਲੀ ਗੱਲ ਤਾਂ ਯਾਰ ਮੈਨੂੰ ਮੈਂ ਮੀਡੀਆ ਤੇ ਹੈਰਾਨ ਆ, ਔਰ ਤੁਸੀਂ ਪਹਿਲੀ ਗੱਲ ਬਾਰ-ਬਾਰ ਬਾਰ-ਬਾਰ ਇੱਕ ਵਾਰੀ ਆਪਣੀ ਇੰਟਰੋਡਕਸ਼ਨ ਵਿੱਚ ਵੀ ਬੋਲੇ ਨਿਹੰਗ ਸਿੰਘ, ਨਿਹੰਗ ਸਿੰਘ।
ਹੂੰ
ਤੁਸੀਂ ਸਿੱਧਾ ਨਾਮ ਲਓ ਠੱਗ ਮੰਗੂ ਮੱਠ ਦਾ, ਉਹਨੂੰ ਅਸੀਂ ਨਿਹੰਗ ਸਿੰਘ ਨਹੀਂ ਹੁੰਦੇ, ਉਹ ਜਾਲੀ ਹੈ।
ਹੂੰ ਹੂੰ ਕਾਰਨ ਤੇ ਬਾਣਾ ਤਾਂ ਪਾਇਆ ਹੋਇਆ ਨਾ।
ਕਿਹੜੇ ਜਥੇਬੰਦੀ ਤੋਂ ਹੈ? ਬਾਣਾ ਪਾਉਣ ਨਾਲ ਮਤਲਬ ਕੀ ਹੈ ਵੀ ਕੱਲ ਨੂੰ ਬਾਣਾ, ਇਹੀ ਤਾਂ ਅਸੀਂ ਰੋਂਦੇ ਪਿੱਟਦੇ ਪਏ ਆ ਵੀ ਬਾਣੇ ਨੂੰ ਅਮਰਿਆਦਿਤ ਕਰ ਰਹੇ ਨੇ ਇਹ ਲੋਕ।
ਹੂੰ ਹੂੰ
ਬਾਣਾ ਪਾਉਣ ਦਾ ਮਤਲਬ ਕੀ ਹੋ ਗਿਆ?
ਹੂੰ
ਤੁਸੀਂ ਕਿਹੜੇ ਅਸੂਲ ਫਾਲੋ ਕਰ ਰਹੇ ਆ? ਸਾਫ ਉਹਦੀ ਵੀਡੀਓ ਪਾਈ ਆ ਉਹਨੇ, ਸਹਿਜ ਅਰੋੜਾ ਨੇ ਵੀ 50,000 ਰੁਪਏ ਮੰਗਦੇ ਪਏ ਆ। ਹੁਣ ਮੰਗੂ ਮੱਟ ਕਹਿਣ ਲੱਗ ਪਿਆ ਵੀ ਉਹ ਮੇਰਾ, ਮੈਂ ਤਾਂ ਨਹੀਂ ਮੰਗੇ, ਮੇਰੇ ਨਾਲ ਬੰਦਾ ਸੀ, ਉਹ ਗਏ ਤਾਂ ਤੁਸੀਂ ਚਾਰ ਪੰਜ ਠੱਗ ਹੀ ਉਹ ਇਕੱਠੇ ਹੋ ਗਏ। ਤਾਂ ਇਹਨਾਂ ਦਾ ਕੰਮ ਹੈ, ਸਾਡੇ ਕੋਲ ਆਪਣੇ ਕੋਲ ਪਹਿਲਾਂ ਵੀ ਐਵੀਡੈਂਸ ਪਿਆ, ਲੁਧਿਆਣੇ ਦਾ ਵੀ ਇੱਕ ਬੰਦੇ ਨੂੰ ਇਹਨਾਂ ਨੇ ਇਹਨਾਂ ਦਾ। ਮੈਂ ਤਾਂ ਪਹਿਲੀ ਗੱਲ ਅੰਕਿਤ, ਮੇਰੀ ਇੱਕ ਗੱਲ ਸਾਫ਼ ਹੈ, ਕਿਹੜੀ ਰਾਈਟ ਦੇ ਵਿੱਚ ਕਿਹੜੇ ਅਧਿਕਾਰ ਖੇਤਰ ਦੇ ਵਿੱਚ ਆ ਕੇ ਕਿਸੇ ਦੇ ਵੀ ਘਰ, ਕਿਸੇ ਦੀ ਦੁਕਾਨ ਤੇ, ਕਿਸੇ ਦੇ ਪ੍ਰੀਮਿਸਿਸ ਦੇ ਵਿੱਚ ਵੜ ਸਕਦੇ? ਇਹ ਕੋਈ ਯਾਰ ਸਰਕਾਰ ਹੈ, ਕਾਨੂੰਨ ਹੈ, ਇਹ ਨਵੇਂ ਕਾਨੂੰਨ ਚਲਾਉਣ ਬਹਿ ਗਏ। ਮੈਨੂੰ ਇਹਨਾਂ ਦੀ ਗੱਲ ਨਹੀਂ ਸਮਝ ਆ ਰਹੀ। ਦੂਜੀ ਗੱਲ, ਕਿਹੜੀ ਪਹਿਲੀ ਵੀਡੀਓ ਇਦਾਂ ਦੀ ਯਾਰ, ਉਹਨੇ ਕਿਸੇ ਨੂੰ ਗਾਲ ਨਹੀਂ ਕੱਢੀ, ਇੱਕ ਗਾਣਾ ਬਣਿਆ ਹੋਇਆ। ਪਹਿਲੀ ਗੱਲ ਤਾਂ ਸਿੰਗਰ ਦੇ ਛਿੱਤਰ ਮਾਰੋ, ਤੁਹਾਡੀ ਔਕਾਤ ਹੈਗੀ ਤਾਂ। ਔਕਾਤ ਨਹੀਂ ਹੈਗੀ ਇਹਨਾਂ ਦੀ। ਇਹ ਤਾਂ ਡਰੇ ਨੂੰ ਡਰਾਉਣ ਵਾਲਾ ਕੰਮ ਹੈ, ਔਕਾਤ ਥੋੜੀ ਇਹਨਾਂ ਦੀ ਸਿੰਗਰ ਕੋਲ ਚੱਲ ਜਾਣਗੇ। ਉਹ ਗਾਣਾ ਸਿੰਗਰ ਨੇ ਕੱਢਿਆ ਆਪਣੀ ਪ੍ਰਮੋਸ਼ਨ ਲਈ, ਇਹਨੇ ਕਿਹਾ ਰੀਲ ਬਣਾ ਦਿਓ।
ਅੱਛਾ।
ਤੁਹਾਨੂੰ ਵੀ ਪਤਾ ਅੱਜ ਕੱਲ ਜਿਹੜੇ ਫੇਸਬੁੱਕ ਤੇ ਇਨਫਲੂਐਂਸਰ ਨੇ, ਉਹ ਪੈਸੇ ਲੈਂਦੇ ਨੇ, ਪ੍ਰਮੋਸ਼ਨ ਕਰਦੇ ਨੇ।
ਜੀ ਜੀ।
7700 ਰੀਲਾਂ ਉਹਦੀਆਂ ਬਣੀਆਂ, ਕਿਆ ਉਹਦੇ 'ਚ ਕੋਈ ਸਿੱਖ ਬੰਦਾ ਨਹੀਂ ਸੀ ਜਿਹਨੇ ਹੋਰ ਰੀਲ ਬਣਾਈ ਹੋਏਗੀ? ਜਿਹੜਾ ਡਰਾਮੇਬਾਜ਼ੀ, ਹਰ ਚੀਜ਼ ਨੂੰ ਧਰਮ ਨਾਲ, ਹਰ ਚੀਜ਼ ਨੂੰ ਉਹਦੇ ਨਾਲ, ਸਿਰਫ ਕਾਹਦੇ ਲਈ? ਅਸੀਂ ਆਪਣੀ ਦੁਕਾਨਦਾਰੀ ਕਰਨੀ ਹੈ, ਅਸੀਂ ਉਹਨਾਂ ਕੋਲ ਪੈਸੇ ਲੈਣੇ ਆ, ਮੇਨ ਮੋਟਿਵ ਇਹ ਹੈ। ਕਿੱਦਾਂ ਇਹ ਕਹਿ ਸਕਦਾ ਅਸੀਂ ਅੱਗ ਲਾ ਦਾਂਗੇ ਦੁਕਾਨ ਨੂੰ? ਤੇਰੀ ਔਕਾਤ ਕੀ ਹੈ ਯਾਰ? ਤੂੰ ਲੁਧਿਆਣੇ ਦਾ ਰਹਿਣ ਵਾਲਾ, ਸਾਨੂੰ ਪਤਾ ਕਿੱਥੇ ਤੂੰ ਰਹਿਣਾ, ਤੇਰੀ ਕੀ ਔਕਾਤ ਹੈ ਪੰਜਾਬ ਦੇ ਵਿੱਚ? ਕੀ ਮਤਲਬ ਇਹ ਸ਼ੋਅ ਕਰਨਾ ਚਾਹੁੰਦੇ ਵੀ ਅਸੀਂ ਸਰਕਾਰਾਂ ਵਾ?
ਉਹਨਾਂ ਦਾ ਕਹਿਣਾ ਹੈ, ਕਹਿੰਦੇ ਵੀਡੀਓ ਡਿਲੀਟ ਕੀਤੀ ਜਾਵੇ, ਨਹੀਂ ਅਗਰ ਨਹੀਂ ਕਰੀ ਜਾਵੇਗੀ ਤੇਰੀ, ਨਹੀਂ ਤਾਂ ਅੱਗ ਲਗਾ ਦਿੱਤੀ ਜਾਊਗੀ, ਪਰਚਿਆਂ ਤੋਂ ਅਸੀਂ ਡਰਦੇ ਨਹੀਂ।
ਇਹਦਾ ਕੀ ਮਤਲਬ ਹੈ? ਕਾਹਦੀ ਯਾਰ? ਮੈਂ ਕਹਿੰਦਾ ਸਹਿਜ ਅਰੋੜਾ, ਮੈਂ ਕਿਹਾ ਯਾਰ ਮੈਂ ਸਹਿਜ ਅਰੋੜੇ ਨੂੰ ਕਹਿੰਦਾ ਤੁਹਾਡੇ ਚੈਨਲ ਦੇ ਮਾਧਿਅਮ ਅਸੀਂ ਖੜੇ ਆ ਯਾਰ ਠੋਕ ਕੇ। ਆ ਕੱਲ ਵੀ ਵਿਚਾਰਾ ਮੈਂ ਆਪਣੀ ਫੈਮਿਲੀ ਨੂੰ, ਬੱਚਿਆਂ ਨੂੰ ਘੁਮਾਉਣ ਗਿਆ ਤੇ ਇੱਕ ਚਾਂਪ ਵਾਲਾ ਖੜਦਾ ਡੀਐਮਸੀ ਦੇ ਬਾਹਰ, ਉਹਨੂੰ ਇੰਨਾ ਪਰੇਸ਼ਾਨ ਕੀਤਾ ਇਹਨਾਂ ਲੋਕਾਂ ਨੇ ਯਾਰ।
ਅੱਛਾ ਅੱਛਾ
ਉਹ ਬੰਦਾ 15 ਸਾਲ ਤੋਂ ਚਾਂਪ ਲਾ ਰਿਹਾ ਉੱਥੇ, ਉਹਨੂੰ ਰੋਜ਼ ਚਪੇੜਾਂ ਮਾਰਦੇ ਨੇ ਜਾ ਜਾ ਕੇ ਯਾਰ।
ਅੱਛਾ, ਕਿਉਂ, ਕਾਰਨ?
ਕਾਰਨ ਇਹ ਵੀ ਨਾਲ ਇੱਕ ਕਿਸੇ ਸਾਡੇ ਸਿੱਖ ਭਰਾ ਨੇ ਰੇਹੜੀ ਲਾ ਲਈ।
ਅੱਛਾ
ਹੁਣ ਇਹਦਾ ਕੀ ਮਤਲਬ ਵੀ ਜਿਹੜਾ ਤੁਸੀਂ ਭਈਆ ਭਈਆ ਪ੍ਰਵਾਸੀ, ਜਿਹੜਾ ਪਿੱਛੇ ਵੀ ਆਪਾਂ ਕਿਹਾ ਵੀ ਤੂੰ ਪ੍ਰਵਾਸੀ ਹੈ ਤੂੰ ਇੱਥੇ ਲਾਣੀ, ਇਹ ਕੋਈ ਅਧਿਕਾਰ ਹੈ ਯਾਰ? ਕੋਈ ਕਾਨੂੰਨ ਹੈ? ਅਸੀਂ ਬਾਰ-ਬਾਰ ਕਹਿੰਦੇ ਆ ਵੀ ਜਾਣ ਜਾਣ ਕੇ ਇਹ ਕੋਈ ਪ੍ਰਵਾਸੀ ਜਾਂ ਪੰਜਾਬੀ ਦੀ ਲੜਾਈ ਇਹ ਨਹੀਂ ਲੜਦੇ। ਮੈਂ ਹਰ ਵਾਰੀ ਕਹਿੰਦਾ ਇਹ ਲੜਾਈ ਲੜਦੇ ਨੇ ਸਿੱਖ ਔਰ ਹਿੰਦੂ ਦੀ। ਇਹ ਕਹਿੰਦੇ ਨੇ ਜਿਹਨੇ ਪੱਗ ਨਹੀਂ, ਪਗੜੀਧਾਰੀ ਨਹੀਂ, ਉਹ ਹਿੰਦੂ ਹੈ, ਉਹ ਸਿੱਖ ਨਹੀਂ ਹੈਗਾ।
ਅੱਛਾ
ਮਤਲਬ ਇਹ ਪੰਜਾਬੀ ਕਿਹਨੂੰ ਕਹਿੰਦੇ ਨੇ? ਪਗੜੀਧਾਰੀ ਨੂੰ। ਪਰ ਇਹ ਚੀਜ਼ ਮੈਂ ਇਹਨਾਂ ਦੇ ਜ਼ਿਹਨ ਚੋਂ ਅੱਗੇ ਵੀ ਕੱਢੀ ਸੀ, ਮੈਂ ਹੁਣ ਵੀ ਕਹਿ ਦੇਣਾ ਚਾਹੁੰਦਾ, ਇਹ ਡਰਾਣ ਡਰੂਣ ਵਾਲੀ ਗੱਲਾਂ ਨਾ ਕਰੋ ਯਾਰ ਫਾਲਤੂ ਦੀਆਂ। ਨਾ ਡਰਦੇ ਆ ਕਾਹਦੇ ਲਈ? ਤੁਸੀਂ ਕਿਹੜਾ ਅਧਿਕਾਰ ਹੈ? ਕਿਉਂ ਪ੍ਰਸ਼ਾਸਨ ਭਗਵੰਤ ਮਾਨ ਜੀ ਦਾ ਅਸੀਂ ਧੰਨਵਾਦ ਕਰਦੇ ਆ ਜਿਹੜਾ ਇਹਨਾਂ ਨੇ ਗੈਂਗਸਟਰਾਂ ਦੇ ਐਨਕਾਊਂਟਰ ਕਰਨੇ ਸ਼ੁਰੂ ਕੀਤੇ, ਪਰ ਇਹਨਾਂ ਖੋਤੀਆਂ ਤੇ ਵੀ ਨੱਥ ਪਾਣੀ ਚਾਹੀਦੀ ਨਾਲ, ਜਿਹੜੀਆਂ ਖੋਤੀਆਂ ਮੂੰਹ ਚੱਕ ਕੇ ਕਿੱਥੇ ਵੀ ਡੰਡੇ 'ਚ ਵੜ ਗਏ, ਭਾਲੇ ਫੜ ਕੇ ਵੜ ਜਾਂਦੇ।
ਜੀ ਜੀ।
ਕਿਹੜਾ ਅਧਿਕਾਰ ਕਿੱਧਰ ਇਹਨਾਂ ਕੋਲੋਂ? ਕੀ ਕਰਤਾ ਉਹਨੇ ਯਾਰ?
ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਵੜਨਾ ਕਿੰਨਾ ਕੁ ਜਾਇਜ਼ ਸਮਝਦੇ ਹੋ?
ਪਹਿਲਾਂ ਕਿੱਦਾਂ ਯਾਰ, ਕਿਹੜਾ ਜਾਇਜ਼ ਹੈ, ਕਿੱਦਾਂ ਜਾਇਜ਼ ਹੈ? ਮੈਨੂੰ ਸਮਝਾਓ ਨਾ, ਕੀ ਇਹਨਾਂ ਕੋਲ ਅਧਿਕਾਰ ਕੀ ਹੈ? ਇਹ ਮੂੰਹ ਚੱਕਦੇ, ਕਿਰਪਾਨਾਂ ਲਟਕਾ ਕੇ ਜਿੱਥੇ ਮਰਜ਼ੀ ਵੜੀ ਜਾਂਦੇ ਯਾਰ, ਵਜ੍ਹਾ ਕਿਉਂ?
ਪਰ ਕਿਤੇ ਨਾ ਕਿਤੇ
ਮੈਂ ਬਣਾਉਣਾ ਉਹਲੇ, ਮੈਂ ਬਣਾਉਂਗਾ ਉਸ ਗਾਣੇ ਤੇ ਵੀਡੀਓ। ਉਹਨੂੰ ਕਹਾ ਤੇਰੀ ਇੱਥੇ ਆ ਜੀ, ਮੇਰੇ ਘਰ ਆ ਜੀ, ਦੁਕਾਨ ਤੇ ਆ ਜੀ, ਮੈਂ ਬਣਾਉਂਗਾ ਵੀਡੀਓ। ਮੇਰੀ ਅਧਿਕਾਰ ਹੈ ਯਾਰ। ਇੱਕ ਗਾਣਾ ਗਾਇਆ ਕਿਸੇ ਨੇ, ਉਹਨਾਂ ਨੇ ਉੱਤੇ ਵੀਡੀਓ ਬਣਾਈ, ਕੀ ਕਿਹਾ ਉਹਨਾਂ ਨੇ ਕਿਸੇ ਨੂੰ? ਜੇ ਪਹਿਲੀ ਵਾਲੀ ਵੀਡੀਓ ਦੀ ਵੀ ਗੱਲ ਸੀ, ਪਹਿਲੀ ਵਾਲੀ ਵੀਡੀਓ ਦੀ ਵੀ ਗੱਲ ਸੀ, ਮੈਂ ਉਦੋਂ ਵੀ ਅਪੀਲ ਕੀਤੀ ਸੀ ਲੋਕਾਂ ਨੂੰ, ਠੀਕ ਹੈ ਯਾਰ, ਅਸੀਂ ਇੱਕ ਵਲਗੈਰਿਟੀ ਨੂੰ ਅਸੀਂ ਪ੍ਰਮੋਟ ਨਹੀਂ ਕਰਦੇ, ਪਰ ਉਹ ਹਸਬੈਂਡ ਵਾਈਫ ਦੀ ਇੱਕ ਪਰਸਨਲ ਮੂਵਮੈਂਟ ਸੀਗੇ, ਉਹ ਲੀਕ ਹੋ ਗਏ, ਕਿੱਦਾਂ ਹੋ ਗਏ?
ਜੀ
ਜੇ ਤਾਂ ਉਹਨਾਂ ਨੇ ਆਪ ਕੀਤੇ, ਠੀਕ ਹੈ ਨਾ, ਫਿਰ ਤਾਂ ਬਹੁਤ ਗਲਤ ਆ, ਠੀਕ ਹੈ ਨਾ? ਪਰ ਉਹ ਬੰਦੇ ਦੇ ਮੈਂ ਆਪ ਸਹਿਜ ਅਰੋੜਾ ਤੇ ਮਤਲਬ ਉਹਦੀ ਹਰਕਤਾਂ ਤੋਂ ਹੈਰਾਨ ਆ ਵੀ ਇੱਕ ਚੀਜ਼ ਠੱਪ ਹੋ ਗਈ।
ਜੀ।
ਫਿਰ ਉਹਨੇ ਇੱਥੇ ਲੁਧਿਆਣੇ ਦਾ ਸਾਡਾ ਇੱਕ ਬੰਦਾ, ਉਹਦੇ ਬ੍ਰੋਡਕਾਸਟ ਤੇ ਆ ਕੇ ਉਹਨੇ ਇੰਟਰਵਿਊ ਕੀਤੀ ਵੀ ਤੂੰ ਆਪਣੀ ਇੱਕ ਗੱਲ ਨੂੰ ਯਾਰ ਜੇ ਤਾਂ ਤੂੰ ਉਸ ਥਰੂ ਉਹਦੇ ਥਰੂ ਪਬਲਿਸਿਟੀ ਲੈਣ ਦੀ ਕੋਸ਼ਿਸ਼ ਕਰ ਰਿਹਾ, ਫਿਰ ਤੇਰੀ ਗਲਤੀ ਹੈ। ਜੇ ਤੇਰੇ ਨਾਲ ਅੱਜ ਅਚਾਨਕ ਉਹ ਕੰਮ ਹੋਇਆ, ਅਸੀਂ ਤੇਰੇ ਨਾਲ ਆ ਕੇ ਖੜੇ। ਲੇਕਿਨ ਜਿਹੜੇ ਹਰਕਤਾਂ ਇਹ ਕਰ ਰਹੇ ਨੇ, ਕੀ ਇਦਾਂ ਦਾ ਕੀ ਸੀ ਉਸ ਗਾਣੇ 'ਚ?
ਅੱਛਾ, ਮੈਂ ਇੱਕ ਚੀਜ਼, ਹਾਂ,
ਸਾਰੀ ਦੁਨੀਆ ਲੱਗ ਜਾਂਦੀ ਥੱਲੇ ਭੇਡ ਚਾਲੇ 'ਚ, ਉਹ ਇਹਨਾਂ ਨੇ ਐ ਕਰਤਾ, ਕੀ ਕਰਤਾ?
ਮਤਲਬ ਕਿਤੇ ਨਾ ਕਿਤੇ ਫਿਰ ਸੱਚ ਹੈ।
7700 ਜਿਹੜੇ ਬੰਦਿਆਂ ਨੇ ਬਣਾਇਆ ਵਿਆ, ਉਹਦੇ ਮਗਰ ਕਿਉਂ ਨਹੀਂ ਪੈਂਦੇ?
ਹਾਂ, ਮਤਲਬ ਇਹ ਕਹਾਵਤ ਜਿਹੜੀ ਸੱਚ ਹੈ ਫਿਰ, ਦਬਦਿਆਂ ਨੂੰ ਦਬਾਣਾ, ਕਿ ਲੱਗਦਾ ਹੈ ਕਿ 7700 ਬੰਦਿਆਂ ਨੇ ਰੀਲਾਂ ਬਣਾਈਆਂ, ਉਹਨਾਂ ਕੋਲ ਨਹੀਂ ਪਹੁੰਚੇ, ਸਿਰਫ ਵਾਇਰਲ ਜਿਹੜੇ ਬੰਦੇ ਸੀ ਉਹਨਾਂ ਕੋਲੇ ਪਹੁੰਚ ਗਏ।
ਬਿਲਕੁਲ ਹਾਂ, ਜਾਵੇ ਨਾ। ਮੈਂ ਕਹਿੰਦਾ ਯਾਰ ਮੈਂ 1 ਘੰਟੇ ਬਾਅਦ ਲੋਡ ਕਰੂੰਗਾ, ਮੈਂ ਕਹਿ ਕੇ ਲੋਡ ਕਰ ਰਿਹਾ ਤੁਹਾਡੇ ਕੈਮਰੇ ਤੇ, ਆਹੀ ਗਾਣੇ ਤੇ ਮੈਂ ਲੋਡ ਕਰੂੰਗਾ, ਬਣਾ ਕੇ ਲੋਡ ਕਰੂੰਗਾ, ਆਪ ਹੋਊਂਗਾ ਵਿੱਚ, ਆਓ ਮੇਰੇ ਕੋਲ ਜਿੰਨੇ ਆਣਾ। ਇਹ ਕੀ ਮਤਲਬ ਹੋਇਆ?
ਪਰ ਕਿਤੇ ਨਾ ਕਿਤੇ ਲੱਗਦਾ ਨਹੀਂ। ਹਾਂ
ਐਡੀ ਐਡੀ ਵਲਗੈਰਿਟੀ ਫੇਸਬੁੱਕ ਤੇ ਫੈਲੀ ਪਈ ਹੈ, ਇੰਸਟਾਗ੍ਰਾਮ ਤੇ ਕੁੜੀਆਂ ਨਿਊਡ ਤੱਕ ਚੱਲੀਆਂ ਪਈਆਂ, ਜਾਂ ਫਿਰ ਸਾਰਿਆਂ ਕੋਲ ਤੂੰ ਠੇਕਾ ਲੈ ਲਿਆ ਤਾਂ ਇਹਨਾਂ ਕੁੱਤਿਆਂ ਨੂੰ ਮੂੰਹ ਕੌਣ ਲਾਉਂਦਾ
ਜੀ। ਬਿਲਕੁਲ। ਉਹ ਨਿਹੰਗ ਸਿੰਘ ਉਹਦਾ ਕਹਿਣਾ ਵਾ, ਮੱਗੂ ਮੱਟ ਦਾ ਕਹਿਣਾ ਹੈ, ਉਹ ਹੁਣ ਵੀਡੀਓ ਇਹ ਗੱਲ ਕਹੀ ਹੈ ਕਿ ਇਹ ਸਿੱਖ ਨਹੀਂ ਹੈਗਾ ਸਹਿਜ ਅਰੋੜਾ, ਕਿ ਇਹ ਸਿੱਖਾਂ, ਇਹ ਸਿੱਖ ਦੇ ਰੂਪ ਦੇ ਉੱਤੇ ਬਹਿਰੂਪੀ ਹੈ
ਯਾਰ? ਇਹ ਸਰਟੀਫਿਕੇਟ ਦੇਣਗੇ? ਇਹ ਆਪ ਕੀ ਹੈ? ਇਹ ਆਪ ਕੀ ਹੈ? ਆਪਣੀ ਪਹਿਚਾਨ ਦੱਸੇ, ਆਪ ਕੀ ਹੈ? ਝੂਠਾ ਬੰਦਾ, ਮਿੰਟ ਮਿੰਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਖਾ ਕੇ ਨਸ਼ਾ ਪੱਤਾ ਕਰਨ ਵਾਲਾ ਬੰਦਾ, ਇਹ ਸਾਨੂੰ ਇਹ ਸਰਟੀਫਿਕੇਟ ਦੇ ਰਹੇ ਕਿਸੇ ਨੂੰ ਯਾਰ?
ਜੀ।
ਵਜ੍ਹਾ ਯਾਰ ਦੱਸੇ ਮੈਨੂੰ, ਕਿੱਦਾਂ ਸਰਟੀਫਿਕੇਟ ਦੇ ਸਕਦਾ ਇਹ?
ਪਰ ਕਿਤੇ ਨਾ
ਦੱਸੋ ਯਾਰ, ਕਿੱਦਾਂ ਦੀ ਵੇਸ਼ਭੂਸ਼ਾ ਦੇਖੀ ਤੁਸੀਂ ਇੱਕ ਬੰਦੇ ਦੀ, ਕਿੱਦਾਂ ਐਡਾ ਐਡਾ ਮਤਲਬ ਸਮਾਨ ਲੱਦ ਕੇ ਡਰਾਮਾ ਜਿਹਾ ਕਰਕੇ ਯਾਰ ਤੁਸੀਂ ਕਿਸੇ ਦੇ ਅੰਦਰ ਵੜ ਰਹੇ ਹੋ ਤੇ ਗਾਹਕ ਬੈਠੇ ਆ ਤੇ ਕੁੜੀਆਂ ਬੈਠੀਆਂ, ਮੁੰਡੇ, ਤੁਸੀਂ ਕੀ ਕਰਨਾ ਚਾਹੁੰਦੇ ਹੋ?
ਬਿਲਕੁਲ।
ਗੁੰਡੇ ਹੋ ਤੁਸੀਂ?
ਹਜੇ ਵੀ ਅਲਟੀਮੇਟਮ ਹਜੇ।
ਕਾਹਦੇ ਗੁੰਡੇਬਾਜ਼ੀ ਕਰਦੇ ਹੋ? ਮੈਂ ਤਾਂ ਜਲੰਧਰ ਪ੍ਰਸ਼ਾਸਨ ਨੇ ਕਹਿੰਦਾ ਕਿਆ ਜਲੰਧਰ ਵਿੱਚ ਪੁਲਿਸ ਨਾਮ ਦੀ ਕੋਈ ਚੀਜ਼ ਨਹੀਂ? ਫਿਰ ਉਹ ਮੁੰਡੇ ਦੀ ਦੇਖੋ, ਉਹ ਪੇਸ਼ ਕਰ ਰਿਹਾ ਵੀਡੀਓ ਵੀ 50,000 ਰੁਪਏ ਮੰਗਦੇ, ਕਿਉਂ ਸਾਲੇ ਤੇ ਪਰਚਾ ਨਹੀਂ ਹੁੰਦਾ ਇਹਨਾਂ ਦੇ?
ਪਰ ਮੱਗੂ ਮੱਟ ਦਾ ਕਹਿਣਾ ਉਹਦੇ ਵਿੱਚ ਮੈਂ ਨਹੀਂ ਹੈਗਾ ਵੀਡੀਓ ਦੇ ਵਿੱਚ।
ਮੈਂ ਨਹੀਂ ਆਖਦਾ, ਜਿਹੜੇ ਭਾਪੇ ਤੇਰੇ ਨਾਲ ਖੜੇ ਉਹ ਤੇਰੇ ਹੀ ਨੇ, ਕਿਸੇ ਹੋਰ ਦੇ ਨਾਲ ਗਏ ਨੇ?
ਬਿਲਕੁਲ।
ਜਿਹੜੇ ਬੰਦੇ ਤੂੰ ਨਾਲ ਲੈ ਕੇ ਗਿਆ ਉਹ ਤੇਰੇ ਬੰਦੇ 50,000 ਮੰਗ ਰਹੇ, ਤੂੰ ਨਹੀਂ ਮੰਗਿਆ, ਕਿਸੇ ਚੇਲੇ ਚਪਾਟੇ ਨੂੰ ਕਹਿਤਾ ਗਿਆ ਤਾਂ ਤੂੰ ਪੈਸੇ ਮੰਗਣ ਨਾ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਸਿੱਧਾ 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 ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਉਸ ਦੁਕਾਨ ਦੇ ਉੱਤੇ ਇੱਕ ਜਾਣਾ ਸਿਰਫ ਇੱਕ ਪੈਸੇ ਲੈਣਾ ਜਾਣਾ ਸੀਗਾ, ਕਿ ਵੀਡੀਓ ਦਾ ਕੋਈ ਲਿੰਕ ਨਹੀਂ ਸੀਗਾ ਉਹਨਾਂ ਨਾਲ?
ਕਦੀ ਕਿਸੇ ਨਾਲ 2000 ਦੀ ਠੱਗੀ, ਕਿਸੇ ਨਾਲ 10,000 ਦੀ ਠੱਗੀ। ਭਾਜੀ ਹਰ ਜਗ੍ਹਾ ਇਹ ਪਿੱਛੇ ਗੱਡੀ ਦਾ ਰੌਲਾ ਪਿਆ, ਇਹਦਾ ਗੱਡੀ ਕੌਣ ਗਿਆ?
ਹਾਂ,
ਇਹ ਪੈਸੇ ਲੈ ਕੇ ਗਿਆ।
ਅੱਛਾ
ਇਹਦਾ ਆਪਣੇ ਮੂੰਹੋਂ ਵੀ ਮੰਨਿਆ ਤੁਹਾਡੇ ਕੋਲ ਇੰਟਰਵਿਊ 'ਚ ਕਿਸੇ ਨਾ ਕਿਸੇ ਚੈਨਲ ਦੀ ਵੀ ਆ ਅਸੀਂ ਤੇਲ ਪਵਾ ਲੈਂਦੇ, ਅਸੀਂ ਕਰ ਲੈਂਦੇ।
ਅੱਛਾ ਅੱਛਾ।
ਕੀ ਯਾਰ ਤੂੰ ਕੀ ਇਹ ਕਰਦਾ ਪਿਆ? ਦੇਖੋ ਜਿਹਨੂੰ ਅੱਜ ਕੱਲ ਕੋਈ ਕੰਮ ਨਹੀਂ ਆ, ਪਰਸੋਂ ਚੌਥ ਭਾਨਾ ਸਿੱਧੂ ਦਾ ਵੀ ਪਿਆ ਨਾ ਰੌਲਾ, ਕੀ ਕੀ ਕਰਦੇ ਕੀ ਪਏ ਨੇ, ਕਿੱਥੋਂ ਆਈ ਥਾਰ? ਕਰਾਂਗੇ ਤੁਹਾਡੇ ਨਾਲ ਉਹਦੇ ਤੇ ਵੀ ਇੰਟਰਵਿਊ ਕਰਾਂਗੇ, ਪੂਰਾ ਡਾਟਾ ਲੈ ਕੇ ਕਰਾਂਗੇ ਵੀ ਕਿੱਥੋਂ ਆਈ ਜ਼ਮੀਨ, ਕਿੱਥੋਂ ਆਈ ਕੋਠੀ, ਕਿੱਥੋਂ ਆਈ ਕਾਰ। ਭਾਨਾ ਸਿੱਧੂ ਨੂੰ ਵੀ ਪੁੱਛਾਂਗੇ।
ਅੱਛਾ, ਨਹੀਂ, ਵਿੱਚ ਲੋਕ ਕਮੈਂਟ ਕਰਦੇ ਪਏ ਨੇ ਕਿ ਗੁਰੂ ਸਾਹਿਬ ਦੇ ਬਾਣੇ ਦੇ ਵਿੱਚ ਨਿਹੰਗ ਸਿੰਘ ਜਿਹੜੇ ਉਹਨਾਂ ਦੀ ਦੁਕਾਨ ਤੇ ਗਏ, ਉਹਨਾਂ ਨੂੰ ਸਮਝਾਉਣ ਲਈ ਗਏ ਸੀਗੇ ਕਿ ਇਹ ਵੀਡੀਓ ਜਿਹੜੀ ਹੈ ਡਿਲੀਟ ਕਰ ਦਿੱਤੀ ਜਾਵੇ, ਤੁਹਾਡੇ ਕੋਲ 2 ਦਿਨ ਦਾ ਸਮਾਂ ਹੈ।
ਇਹ ਠੱਗੀਆਂ ਦਾ ਕਾਰੋਬਾਰ ਬਣਾ ਲਿਆ ਇਹਨਾਂ ਲੋਕਾਂ ਨੇ। ਕੀ ਸਮਝਾਇਆ ਯਾਰ ਉਹਨੇ? ਕੀਤਾ ਕੀ ਯਾਰ, ਕੀਤਾ ਕੀ?
ਉਹ ਕਹਿੰਦੇ ਦੁਨੀਆ ਨੂੰ ਗਾਲ ਕੱਢੀ ਹੈ ਜੀ ਉਹਦੇ ਵਿੱਚ।
ਕਿਹੜੀ ਦੁਨੀਆ ਨੂੰ ਗਾਲ ਕੱਢੀ ਹੈ ਤੈਨੂੰ? ਉਹ ਜਿਹਦੇ ਘਰ ਦੇ ਜਨਾਨੀਆਂ ਉਹਨਾਂ ਨੂੰ ਗਾਲਾਂ ਕੱਢਦੀਆਂ ਪਈਆਂ, ਉਹ ਲੋਕਾਂ ਕੋਲ ਚਲਾ ਗਿਆ, ਤੁਹਾਨੂੰ ਗਾਲ ਕੱਢੀ। ਕਿਹਨੂੰ ਕੱਢੀ ਉਹਨੇ ਗਾਲ?
ਕਿਹਨੂੰ ਕੱਢੀ ਦੱਸੋ?
ਨਹੀਂ, ਉਹਦੇ ਵਿੱਚ ਵੀਡੀਓ ਦੇ ਵਿੱਚ
ਜਿਹਨੇ ਗਾਣਾ ਗਾਇਆ ਉਹਨੇ ਸਾਰੀ ਦੁਨੀਆ ਨੂੰ ਗਾਲ ਕੱਢੀ, ਉਹਨਾਂ ਨੇ ਕਿਹਨੂੰ ਗਾਲ ਕੱਢਤੀ? ਗਾਣਾ ਉਹਨਾਂ ਦਾ? ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਗਾਣਾ ਉਹਨਾਂ ਦਾ?
ਬਿਲਕੁਲ ਨਹੀਂ ਹੈ, ਬਿਲਕੁਲ ਨਹੀਂ।
ਜਿਹੜੇ ਸਿੰਗਰ ਨੇ ਗਾਇਆ, ਤੁਹਾਡੇ ਗੋਡਿਆਂ 'ਚ ਜਾਣਾ, ਵੜੋ ਉਧਰ। ਉਹਨੇ ਇੱਕ ਪ੍ਰਮੋਸ਼ਨ ਕੀਤੀ ਹੈ, 7700 ਬੰਦਿਆਂ ਨੇ ਕੀਤੀ ਹੈ।
ਬਿਲਕੁਲ।
ਤੁਸੀਂ ਇਕੱਲੇ ਉਹਨਾਂ ਦੇ ਮਗਰ ਕਿਉਂ ਪੈ ਗਏ ਯਾਰ? ਕੀ ਉਹਨਾਂ ਨੇ ਮਾੜਾ ਕਰਤਾ? ਮਤਲਬ ਇੱਕ ਜ਼ਿੰਦਗੀ ਦੀ ਗਲਤੀ ਤੁਸੀਂ ਜਾਨ ਲੈ ਕੇ ਮੰਨਣਾ?
ਕੱਲ ਨੂੰ 19 21 ਅਗਰ ਹੁੰਦੀ ਹੈ ਤਾਂ ਫਿਰ ਉਹਦਾ ਜ਼ਿੰਮੇਵਾਰ ਕੌਣ ਹੁੰਦਾ?
ਇਹ ਹੀ ਖੋਤੀਆਂ ਜ਼ਿੰਮੇਵਾਰ ਨੇ।
ਬਿਲਕੁਲ। ਸੋ ਬਿਲਕੁਲ।
ਫਿਰ ਇਹਨਾਂ ਨੇ ਹਕੂਮਤ ਦਾ ਧੱਕਾ, ਹਕੂਮਤ ਦਾ ਧੱਕਾ, ਹਕੂਮਤ ਦਾ ਧੱਕਾ ਕਰਨ ਲੱਗ ਜਾਣਾ। ਇਹਨਾਂ ਕੋਲ ਇੱਕੋ ਹੀ ਡਰਾਮਾ ਰਹਿ ਗਿਆ, ਜਦੋਂ ਜੁੱਤੀਆਂ ਪੁਲਿਸ ਮਾਰਦੇ ਆਂਦੀ ਉਦੋਂ ਕਹਿੰਦੇ ਦੇਖਿਆ ਅਸੀਂ ਗੁਲਾਮ ਆ, ਅਸੀਂ ਗੁਲਾਮ ਆ, ਸਾਡੇ ਨਾਲ ਇਦਾਂ ਹੁੰਦਾ। ਇਹ ਕੋਈ ਡਰਾਮੇਬਾਜ਼ੀ ਨਹੀਂ ਹੈ ਜਿਹੜਾ ਪੰਜਾਬ ਦੇ ਵਿੱਚ ਦੇਖੋ, ਮੈਂ ਬੜੀ ਦੇਰ ਤੋਂ ਵਿਰੋਧ ਕਰਦਾ ਆ ਰਿਹਾ, ਜਿਹੜਾ ਡਰਾਮੇਬਾਜ਼ੀ ਇਹਨਾਂ ਨੇ ਸ਼ੁਰੂ ਕਰਤੀ ਨਾ ਨਵੀਂ, ਵੀ ਪੈਰਲਲ ਗਵਰਨਮੈਂਟ ਚਲਾਉਣ ਦੀ, ਪੈਰਲਲ ਆਪਣਾ ਮਤਲਬ ਜੋ ਵੀ ਇੱਕ ਨਾਮ ਦਿੰਦੇ ਨੇ ਉਸ ਚੀਜ਼ ਨੂੰ, ਵੀ ਸਾਡੇ ਆਪਣੀ ਰਵਾਇਤਾਂ ਨੇ, ਰਵਾਇਤਾਂ ਹਰ ਧਰਮ ਦੇ ਚ ਹੈਗੀਆਂ ਨੇ।
ਅੱਛਾ,
ਫਿਰ ਅਸੀਂ ਵੀ ਚੱਕ ਲਈਏ ਡਾਂਗ, ਅਸੀਂ ਵੀ ਚੱਕ ਲਈਏ ਕਿਰਪਾਨਾਂ, ਇਹ ਕਿਹੜਾ ਤਰੀਕਾ ਯਾਰ?
ਹੁਣ ਲਾਸਟ ਸਵਾਲ ਮੇਰਾ ਇਹ ਰਹੂਗਾ ਕਿ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਹੁਣ ਮੰਗੂ ਮੱਟ ਨਾਲ ਜਿਸ ਤਰ੍ਹਾਂ ਉਹਨੇ ਗੱਲਬਾਤ ਕੀਤੀ ਤਾਂ ਮੈਂ ਉਹਨਾਂ ਦਾ ਕਹਿਣਾ ਇਹ ਹੈ ਕਿ 2 ਦਿਨ ਦਾ ਜਿਹੜਾ ਅਲਟੀਮੇਟਮ ਦਿੱਤਾ ਗਿਆ, ਸਹਿਜ ਅਰੋੜਾ ਮੌਕੇ ਤੇ ਉੱਥੇ ਨਹੀਂ ਸੀਗਾ, ਇਸ ਕਰਕੇ ਕਾਲ ਤੇ ਗੱਲ ਕੀਤੀ ਗਈ ਕਿ 2 ਦਿਨ ਦਾ ਟਾਈਮ ਹੈ ਕਿ 2 ਦਿਨ ਚ ਵੀਡੀਓ ਡਿਲੀਟ ਹੋਣੀ ਚਾਹੀਦੀ, ਨਹੀਂ ਤਾਂ ਦੁਕਾਨ ਨੂੰ ਅੱਗ ਲਾ ਦਾਂਗੇ।
ਯਾਰ ਓਏ ਝੂਠਾ ਬੰਦਿਆਂ ਨੇ ਉਹਨੂੰ ਕਹ ਤੇਰੇ ਗੋਡਿਆਂ 'ਚ ਜ਼ੋਰ ਹੈ ਨਾ, ਸਹਿਜ ਅਰੋੜਾ ਸਾਨੂੰ ਅਪਰੋਚ ਕਰੇ, ਮੇਰੇ ਕੋਲ ਤਾਂ ਨੰਬਰ ਹੈ ਨਹੀਂ, ਤੁਸੀਂ ਲੈ ਦਿਓ, ਅਸੀਂ ਖੜਾਂਗੇ ਉੱਥੇ ਯਾਰ, ਆਵੇ ਜਿਹਨੇ ਅੱਗ ਲਾਣਾ ਨਹੀਂ ਹੈ, ਅਸੀਂ ਖੜਾਂਗੇ ਠੋਕ ਕੇ ਯਾਰ।
ਅੱਛਾ।
ਕਿਹੜਾ ਡਰਾਮਾ ਯਾਰ? ਕਿਆ ਜਲੰਧਰ ਪ੍ਰਸ਼ਾਸਨ ਨਾਮ ਦੀ ਕੋਈ ਚੀਜ਼ ਨਹੀਂ ਹੈਗੀ? ਇਹ ਕੀ ਡਰਾਮੇਬਾਜ਼ੀ ਹੈ ਵੀ ਜਿਹਦੇ ਮਰਜ਼ੀ ਘਰ ਵੜ ਕੇ ਤੁਸੀਂ ਕਹਿੰਦੇ ਹੋ ਅਸੀਂ ਅੱਗ ਲਾ ਦਾਂਗੇ?
ਜੀ।
ਕਿਉਂ? ਆਪ ਤੁਹਾਡੇ ਪੱਲੇ ਸਾਲੇ ਤੂੰ ਪੂਰਾ ਵਿਕ ਜਾਏਗਾ ਨਾ, ਤੇਰੀ ਓਨੀ ਔਕਾਤ ਨਹੀਂ ਹੈਗੀ ਵੀ ਤੂੰ ਪੂਰੀ ਦੁਕਾਨ ਖੜੀ ਕਰ ਸਕੇ।
ਬਿਲਕੁਲ।
ਸਾਡੇ ਕੋਲ 100 ਬੰਦਿਆਂ ਦੀ ਹੋਣੀ ਹੈ ਜਿਨ੍ਹਾਂ ਕੋਲ ਪੈਸੇ ਬਲੈਕਮੇਲਿੰਗ ਕੀਤੀ ਰਿਕਾਰਡਿੰਗਾਂ ਸਮੇਤ।
ਅੱਛਾ
ਅਸੀਂ ਤਾਂ ਛੇੜਦੇ ਨਹੀਂ, ਕਹਿੰਦਾ ਚੱਲ ਛੱਡ ਪਰੇ।
ਅੱਛਾ, ਇਹ ਏਸੀ ਬੰਦੇ ਦੀ, ਏਸੀ ਬੰਦੇ।
ਮੰਗੂ ਮੱਟ ਦੀ ਗੱਲ ਕਰਦਾ ਯਾਰ ਮੈਂ, ਬਾਈ ਨੇਮ ਗੱਲ ਕਰਦਾ।
ਓਕੇ।
ਮੈਨੂੰ ਕਿਹੜਾ ਡਰ ਹੈ? ਕਦੀ ਇਹ ਸਾਨੂੰ ਲਲਕਾਰਦਾ, ਪਿੱਛੇ ਵੀ ਇਹਨੇ ਵੀਡੀਓ ਪਾ ਕੇ ਲਲਕਾਰਿਆ, ਕਿੱਥੇ ਆ ਰੋਹਿਤ ਸਾਹਨੀ, ਵੀ ਤੂੰ ਸਾਨੂੰ ਸਰਟੀਫਿਕੇਟ ਦੇਂਗਾ?
ਜੀ।
ਤੂੰ ਆਪਣਾ ਘਰ ਚਲਾ ਲੈ ਜਿੱਦਾਂ ਚਲਾਨਾ, ਵੀ ਠੱਗੀਆਂ ਮਾਰ ਕੇ ਸਾਡੇ ਨਾਲ ਇਤਫਾਕ ਨਾ ਰੱਖ, ਅਸੀਂ ਜੋ ਕਰਦੇ ਪਏ ਆ।
ਮੰਗੂ ਮੱਟ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ।
ਸਰ, ਅੰਕਿਤ ਗੱਲ ਕਰ ਰਿਹਾ ਸੀਗਾ ਮੈਂ ਬ੍ਰੇਕਿੰਗ ਨਿਊਜ਼ ਪੰਜਾਬ ਤੋਂ।
ਹਾਂਜੀ, ਕੀ ਹਾਲ?
ਹਾਂਜੀ, ਵਧੀਆ ਜੀ ਵਧੀਆ। ਮੰਗੂ ਮੱਟ ਜੀ, ਇੱਕ ਤੁਹਾਡੀ ਨਾ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਕੁੱਲੜ ਪੀਜ਼ੇ ਵਾਲੇ ਦੇ ਉੱਥੇ ਜਾ ਕੇ ਆਏ।
ਹੈਂ?
ਤੁਹਾਡੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਕੁੱਲੜ ਪੀਜ਼ਾ ਦੀ ਦੁਕਾਨ ਤੇ ਤੁਸੀਂ ਗਏ ਹੋ।
ਆ ਮੇਰੀ ਨਹੀਂ ਹੋ ਰਹੀ ਹੈਗੀ, ਉਹ ਮੇਰੇ ਨਾਲ ਦੇ ਸਿੰਘ ਆ, ਉਹਨਾਂ ਦੇ ਬਾਰੇ ਬੋਲਦਾ ਪਿਆ।
ਅੱਛਾ ਜੀ, ਉਹ ਨਹੀਂ ਸਰ, ਉਹੀ ਪੁੱਛਣਾ ਚਾਹੁੰਦਾ ਕਿ ਤੁਸੀਂ ਕੱਲ੍ਹ ਗਏ ਸੀਗੇ ਉੱਥੇ, ਕੀ ਗੱਲ ਕੀ ਬਾਤ ਹੋਈ ਸੀ, ਮੈਨੂੰ ਥੋੜ੍ਹਾ ਦੱਸੋਗੇ? ਔਨ ਕੈਮਰਾ ਚੱਲਦਾ ਪਿਆ ਸੀ, ਉਹ ਥੋੜ੍ਹਾ ਜਿਹਾ ਮੈਨੂੰ ਡਿਟੇਲ ਦੱਸ ਦਿਓ ਕੱਲ੍ਹ ਕੀ ਹੋਇਆ ਸੀ।
ਕੋਈ ਗੱਲਬਾਤ ਨਹੀਂ ਹੈਗੀ। ਉਹ ਬੰਦੇ ਨੇ ਕਿਹਾ ਸੀਗਾ ਵੀ ਇਹ ਦੁਨੀਆ ਬੜੀ ਵਹਿਮ ਦਾ, ਉਹਨੇ ਗਾਲਾਂ ਕੱਢ ਕੇ ਸੰਬੋਧਨ ਕੀਤਾ ਸਾਰੀ ਦੁਨੀਆ ਨੂੰ।
ਅੱਛਾ। ਜੀ ਜੀ।
ਤੇ ਬਸ ਉਹਨੂੰ ਸਮਝਾਉਣ ਗਏ ਸੀ ਵੀ ਤੂੰ ਆਹ ਕੀ ਕਿਹਾ।
ਅੱਛਾ ਜੀ, ਅਤੇ ਤੁਸੀਂ ਉੱਥੇ ਗਏ ਸੀਗੇ ਤਾਂ ਹੁਣ ਉਹਨਾਂ ਵੱਲੋਂ ਇੱਕ ਵੀਡੀਓ ਪਾਈ ਗਈ ਹੈ, ਇੱਕ CCTV ਪਾਈ ਗਈ ਹੈ, ਜਿਹਦੇ ਵਿੱਚ 50,000 ਦੀ ਤੁਹਾਡੇ ਵੱਲੋਂ ਡਿਮਾਂਡ ਕੀਤੀ ਜਾ ਰਹੀ ਹੈ ਕਿ ਅਸੀਂ ਮੁੱਦਾ ਸ਼ਾਂਤ ਕਰ ਦਾਂਗੇ।
ਤੇ ਹਾਂ, ਉਹਦੇ ਵਿੱਚ ਕੁਛ ਵੀ ਕਲੋਰ ਨਹੀਂ ਆ ਰਿਹਾ। ਮੁੱਦਾ ਸ਼ਾਂਤ ਅਸੀਂ ਕਿੱਦਾਂ ਕਰਾਂਗੇ? ਨਿਊਜ਼ ਚੈਨਲ ਦੇ ਉੱਤੇ ਸਾਰਿਆਂ 'ਤੇ ਇੰਟਰਵਿਊਆਂ ਹੋ ਗਈਆਂ।
ਜੀ।
ਅਸੀਂ ਕੌਣ ਹੁੰਦੇ ਹਾਂ ਵੀ ਮੁੱਦਾ ਸ਼ਾਂਤ ਕਰਨ ਵਾਲੇ? ਚੈਨਲਾਂ 'ਤੇ ਚੱਲਣ ਡਈਆਂ ਨੇ, ਤੁਸੀਂ ਦੱਸੋ ਅਸੀਂ ਕਿੱਦਾਂ ਕਰ ਦਾਂਗੇ ਮੁੱਦਾ ਸ਼ਾਂਤ?
ਹੂੰ। ਜੀ ਜੀ ਜੀ, ਨਹੀਂ, ਉਹਨਾਂ ਵੱਲੋਂ ਤੁਹਾਡੇ ਉੱਤੇ ਨਾ ਐਲੀਗੇਸ਼ਨ ਲਗਾਏ ਗਏ ਨੇ ਕਿ ਤੁਹਾਡੇ ਵੱਲੋਂ 50,000 ਦੀ ਡਿਮਾਂਡ ਮੰਗੀ ਜਿਹੜੀ ਕੀਤੀ ਗਈ ਹੈ, ਉਸ ਤੋਂ ਬਾਅਦ ਤੁਹਾਡੇ ਵੱਲੋਂ ਕਿਹਾ ਗਿਆ ਕਿ
ਆਹੋ, ਉਹ ਤਾਂ ਮਿਲਿਆ ਹੀ ਨਹੀਂ, ਉਹ ਤਾਂ ਮਿਲਿਆ ਹੀ ਨਹੀਂ ਸਾਨੂੰ। ਉਹ ਕਿਹਨੂੰ ਕਹਿ ਰਿਹਾ, ਕਿਹਨਾਂ ਉਹਦੀ ਗੱਲ ਹੋਈ ਹੈ ਵੀ ਉਹ ਦੱਸੇ ਨਾ, ਮੈਨੂੰ ਤਾਂ ਮਿਲਿਆ ਹੀ ਨਹੀਂ ਉਹ।
ਤੁਹਾਡੇ ਨਾਲ ਇੱਕ ਹੋਰ ਨਿਹੰਗ ਸਿੰਘ ਸੀਗੇ, ਉਹਨਾਂ ਵੱਲੋਂ ਜਿਹੜੀ ਇਹ ਗੱਲ ਕਹੀ ਗਈ ਹੈ ਉੱਥੇ ਬਾਅਦ 'ਚ ਜਾ ਕੇ ਉੱਥੇ।
ਹਾਂ, ਉਹ ਮਿਲਿਆ ਨਹੀਂ, ਉਹ ਬਸ ਉਹ ਗੱਲ ਬਣਾਈ ਉਹਨਾਂ ਨੇ ਵੀ ਉਹ ਕੋਈ ਜਵਾਬ ਨਹੀਂ ਹੈਗਾ, ਕੋਈ ਗੱਲ ਬਣਾਈ ਉਹਨਾਂ ਨੇ।
ਅੱਛਾ।
ਉਹਨਾਂ ਨੂੰ ਕਿਹਾ ਵੀ ਵੀਡੀਓ ਡਿਲੀਟ ਕਰ ਦਿਓ, 2 ਦਿਨ ਦਾ ਟਾਈਮ ਆ ਤੇ ਬਸ।
ਅੱਛਾ ਅੱਛਾ, ਤੁਹਾਡੇ ਵੱਲੋਂ ਇਹ ਵੀ ਗੱਲ ਕਹੀ ਗਈ, ਉਹ ਕਹਿੰਦੇ ਕਿ ਦੁਕਾਨ ਨੂੰ ਅੱਗ ਲਾ ਦਾਂਗੇ, ਪਰਚਿਆਂ ਤੋਂ ਨਹੀਂ ਡਰਦੇ, ਕੋਈ ਗੱਲ।
ਹਾਂ, ਵੀਡੀਓ ਡਿਲੀਟ ਕਰ। ਹਾਂ, ਉਹ ਅੱਗ ਲਾ ਦਾਂਗੇ, ਹਾਂ, ਅੱਗ ਲਾ ਦਾਂਗੇ, ਫੂਕ ਦਾਂਗੇ ਦੁਕਾਨ ਨੂੰ ਜੇ ਉਹਨੇ ਵੀਡੀਓ ਡਿਲੀਟ ਨਾ ਕੀਤੀ।
ਠੀਕ ਹੈ ਜੀ, ਠੀਕ ਹੈ, ਧੰਨਵਾਦ।
ਸੋ ਇਹ ਸੀਗੇ ਰੋਹਿਤ ਸਾਹਨੀ, ਜਿਹਨਾਂ ਨਾਲ ਅਸੀਂ ਗੱਲਬਾਤ ਕੀਤੀ। ਸੋ ਤੁਸੀਂ ਵੀ ਇਸ ਵੀਡੀਓ ਦੇ ਵਿੱਚ ਆਪਣੀ ਰਾਏ ਜਿਹੜੀ ਹੈ ਕਮੈਂਟ ਬਾਕਸ ਵਿੱਚ ਕਰਕੇ ਜ਼ਰੂਰ ਦਿਓ ਕਿ ਸੋ ਇਦਾਂ ਦੀਆਂ ਹੋਰ ਅਪਡੇਟਸ ਜੁੜ ਰਹੋ ਬ੍ਰੇਕਿੰਗ ਪੰਜਾਬ ਦੇ ਨਾਲ। ਮੈਂ ਕਿਤੋਂ ਮੈਂ ਕੈਮਰਾ ਪਰਸਨ ਕੁਲਦੀਪ ਸਿੰਘ ਬਾਦਲ ਦੇ ਨਾਲ।